ਵਿਆਹ ਨੂੰ ਵੀਰੇ ਤੇਈ ਤਰੀਕ ਦਾ, ਬਾਈ ਤਰੀਕ ਦੀ ਬਰਾਤ ਸੀ ਇਹਦੀ, ਇਸੇ ਬਾਈ ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਸੀ। ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਸੀ। ਗੱਡੀ ਸਾਡੀ ਸਤਸੰਗ ਘਰ 'ਚ ਖੜ੍ਹੀ ਤੀ, ਬਾਬਾ ਜੀ ਨੇ ਆਉਣਾ ਸੀ। ਅਸੀਂ ਹਾਲੇ ਕਹਿੰਦੇ ਵੀ ਸੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ ਅਸੀਂ। ਅੱਜ ਅੱਜ ਨੂੰਹ ਲੈ ਕੇ ਆਉਣੀ, ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ।
ਹਾਏ ਹਾਏ।
ਮੇਰਾ ਬੰਦੇ ਦੀ ਗੱਲਾਂ ਬੰਦੇ ਵਾਕਿਆ ਮੇਰਾ ਘਰ ਖਾਲੀ ਹੋਇਆ। ਉਹ ਉਹਦੇ ਪਿੱਛੇ ਮੈਂ ਮਰਦਾ ਨਹੀਂ, ਮੇਰੇ ਬੰਦੇ ਪਿੱਛੇ ਮੇਰਾ ਮੈਨੂੰ ਕਹੇ ਆਹ ਬਣਾ ਲਾ ਡੈਡੀ, ਆਹ ਬਣਾ ਲਾ ਡੈਡੀ, ਆਹ ਬਣਾ ਲਾ ਡੈਡੀ, ਆਏ ਕਰੀ ਜਾਂਦਾ ਮੈਨੂੰ ਵੇਚਣ। ਜੇ ਮੈਂ ਕਹਿੰਦਾ ਮੈਂ ਚੱਲ ਵੇਚ ਕੇ ਕਰੇ, ਉਹ ਨਹੀਂ ਵੇਚਣਾ ਨਹੀਂ, ਵੇਚਣਾ ਨਹੀਂ, ਮੈਨੂੰ ਆਏ ਕਰੀ ਜਾਂਦਾ। ਮੇਰਾ ਮੇਰਾ ਪੁੱਤ ਜਿਹੜੀ ਕਹਿੰਦਾ ਵੇਚਣਾ ਨਹੀਂ। ਮੇਰਾ ਮੇਰੇ ਕੋਲ ਤਾਂ ਕੁਝ ਵੀ ਨਹੀਂ ਰਿਹਾ।
ਚੱਕ ਕੇ ਚੱਕ ਕੇ ਚੱਕ, ਇਹਨੂੰ ਪਿੱਛੇ ਕਰ ਲਓ।
ਹਾਂਜੀ, ਸਾਢੇ ਕੁ ਅੱਠ ਵਜੇ ਜੀ ਬੇਟੇ ਕੋਲੇ ਮੈਂ ਲੈ ਕੇ ਆਇਆ ਜੀ ਸਮਾਨ। ਛੋਟਾ ਜਿਹਾ ਬੱਚਾ ਮੇਰਾ ਦੋਤਾ, ਟਿੱਕੀਆਂ ਟੁੱਕੀਆਂ ਲੈ ਕੇ ਆਇਆ ਜੀ। ਪਹਿਲਾਂ ਭਾਜੀ ਵੰਡੀ ਆ ਜੀ ਸਾਰੇ ਸਰੀਕੇ ਦੀ, ਉਹਨੇ ਸਰੀਕੇ ਦੀ ਭਾਜੀ ਵੰਡ ਕੇ ਉਹ ਕਹਿੰਦਾ ਕਹਿੰਦਾ ਮਾਮੂ ਕੁਛ ਲੈ ਕੇ ਆ ਖਾਣ ਨੂੰ। ਟਿੱਕੀਆਂ ਲਿਆਇਆ ਜੀ ਫੜ ਕੇ, ਖਵਾ ਕੇ ਗਿਆ ਜੀ ਸਾਨੂੰ। ਫੇਰ ਇੱਕ ਫੋਨ ਆ ਗਿਆ ਜੀ ਉਹਦੇ ਕੋਲੇ। ਉਹ ਕਹਿੰਦਾ ਦੀਪੂ ਆਈ ਮਾੜਾ ਜਿਹਾ। ਮੈਂ ਜਦੀ ਫੋਨ ਕਰਤਾ ਜੀ ਮੇਰੇ ਬੇਟੇ ਨੂੰ, ਮੈਂ ਦੀਪੂ ਤੂੰ ਘਰੇ ਆ ਜਾ ਪੁੱਤ, ਆਪਾਂ ਨੇ ਗੱਡੀ ਲੈ ਕੇ ਆਉਣੀ ਆ, ਸਤਸੰਗ ਘਰ ਖੜ੍ਹੀ ਆ। ਚੱਲ ਮੈਂ ਫੋਨ ਕਰਿਆ ਜੀ ਇਹਨੂੰ, ਇਹ ਕਹਿੰਦਾ ਮੈਂ ਡੈਡੀ ਆਉਣਾ। ਮੇਰੇ ਨਾਲ ਇਹ ਗੱਲ ਹੋਈ ਜੀ। ਉਦੋਂ ਬਾਅਦ ਫਿਰ ਮੈਂ ਫੋਨ ਕਰੀ ਗਿਆ, ਮੇਰਾ ਫੋਨ ਚੱਕੀ ਗਿਆ ਜੀ। ਫੋਨ 'ਤੇ ਕਹੀ ਗਏ ਮੈਂ ਡੈਡੀ ਆਇਆ, ਮੈਂ ਡੈਡੀ ਆਇਆ, ਬਸ ਆਇਆ ਮੈਂ। ਇੱਕ ਸਾਡੇ ਪਿੰਡ ਦਾ ਪੰਡਤਾਂ ਦਾ ਮੁੰਡਾ ਜੀ, ਕਾਲਾ ਕਾਲਾ, ਉਹ ਉਹਦਾ ਫੋਨ ਗਿਆ ਜੀ ਮੇ- ਮੇਰੇ ਫੋਨ ਤੋਂ ਬਾਅਦ। ਇੱਕ ਬਲੈਰੋ ਗੱਡੀ ਆਈ ਹੈ ਜੀ ਤੜਕੇ, ਬਲੈਰੋ ਗੱਡੀ ਆਈ ਹੈ ਜਿਹੜੀ, ਉਹਦਾ ਨੰਬਰ ਮੈਨੂੰ ਪਤਾ ਨਹੀਂ ਹੈਗਾ, ਉੱਨੀ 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 ਉਸ ਉਸ ਨੰਬਰ ਆਈ, ਉਸ ਨੰਬਰ ਆਈ, ਮੈਂ ਦੇ ਕੇ ਆਇਆ ਥਾਣੇ 'ਚ ਉਹ ਉਹ ਨੰਬਰ। ਉਹ ਨੰਬਰ 'ਤੇ ਮੈਨੂੰ ਪਤਾ ਲੱਗਿਆ ਜੀ ਗੱਡੀ ਆਈ ਆ ਸਵੇਰੇ ਸਾਝਰੇ। ਉਹ ਉਹ ਗੱਡੀ ਕੈ ਸਾਰੇ ਜਿਹੜੇ ਗਲੀ 'ਚ ਕੈਮਰੇ ਲੱਗੇ ਹੋਏ ਨੇ ਉਹ ਚੈੱਕ ਕਰਾਏ ਜੀ ਮੈਨੇ, ਮਾਈ ਗੱਲਬਾਤ ਕੀ- ਕੀ ਹੋਈ ਆ। ਅਤੇ ਗੁਰਦੁਆਰੇ ਸਵੇਰੇ ਜਦੋਂ ਆ- ਕੋਈ ਗ੍ਰੰਥੀ ਮੱਥਾ ਟੇਕਣ ਆਉਂਦਾ ਜੀ, ਉਹਦੇ ਗੇਟ ਦੇ ਪਹਿਲਾਂ ਉਰਲੇ ਉਰਲੇ ਪਾਸੇ ਪਿਆ ਤੀ, ਇਹ ਇਹ ਕਹਿੰਦੇ ਨੇ। ਪਰ ਉਹ ਬੰਦਾ ਜਿਹੜਾ ਆਇਆ ਜੀ ਆ ਆਹ ਸਾਡੇ ਗੁਆਂਢੀਆਂ ਦਾ, ਉਹ ਉਹ ਲੱਗ ਗਿਆ ਕਹਿਣ ਜੀ, ਉਹ ਕਹਿੰਦਾ ਨਹੀਂ ਨਹੀਂ ਤੁਹਾਡਾ ਮੁੰਡਾ ਉੱਥੇ ਉੱਥੇ ਪਿਆ ਸੀ ਗੁਰਦੁਆਰੇ ਦੇ ਮੂਹਰੇ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਵਿਆਹ ਨੂੰ ਤਾਂ ਜੀ ਵੀਰੇ ਤੇਈ ਤਰੀਕ ਦਾ, ਬਾਈ ਤਰੀਕ ਦੀ ਬਰਾਤ ਤੀ ਇਹਦੀ, ਇਸੇ ਬਾਈ ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਦੀ, ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਸੀ। ਗੱਡੀ ਸਾਡੀ ਸਤਸੰਗ ਘਰ 'ਚ ਖੜ੍ਹੀ ਤੀ, ਬਾਬਾ ਜੀ ਨੇ ਆਉਣਾ ਸੀ। ਅਸੀਂ ਹਾਲੇ ਕਹਿੰਦੇ ਵੀ ਤੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ ਅਸੀਂ। ਅੱਜ ਅੱਜ ਨੂੰ ਲੈ ਕੇ ਆਉਣੇ, ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ ਗ- ਗੱਡੀ ਛੱਡ ਕੇ ਵਗ ਗਿਆ ਉਹ। ਉਹਨੇ ਫਿਰ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦਾ ਡੈਡੀ ਹਨੇਰਾ ਹੋ ਗਿਆ, ਸਤਸੰਗ ਘਰ 'ਚ ਮੈਂ ਚਾਬੀ ਦੇ ਗਿਆ, ਗੱਡੀ ਸਵੇਰੇ ਲੈ ਜਾਓ ਕਹਿੰਦਾ ਤੁਸੀਂ। ਗੱਡੀ ਹੁਣ ਸਵੇਰੇ ਲੈ ਕੇ ਆਉਣੀ ਸੀ ਚੱਕ ਕੇ। ਫਿਰ ਮੈਂ ਬਾਰਾਂ ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। ਬਾਰਾਂ ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ, ਮੈਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਉਹਦੀਆਂ ਕਾਲਾਂ ਡਿਟੇਲ ਦੀਆਂ ਜਿਹੜੀਆਂ ਉਹ ਸਾਰੀਆਂ ਮਟੀਤੀਆਂ ਗਈਆਂ ਨੇ, ਜਿਹੜੇ ਉਹਦੇ ਯਾਰ ਦੋਸਤ ਸੀ ਉਹ। ਮੈਂ ਤਾਂ ਹੀ ਉਹ- ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ। ਮੈਂ ਤੁਹਾਨੂੰ ਅਮ, ਬਣਦੀ ਕਾਰਵਾਈ ਆ। ਜਿਹੜਾ ਇੱਕ ਪੰਡਤਾਂ ਦਾ ਮੁੰਡਾ ਜੀ ਸਾਡੇ ਕਾਲਾ, ਉਹ ਉਹਦਾ ਫੋਨ ਆਇਆ ਜੀ ਮੇਰੇ ਕੋਲੇ ਅੱਠ ਵੱਜ ਕੇ ਸਾਢੇ ਕੁ ਅੱਠ ਪਤਾ ਨਹੀਂ ਮੈਨੇ ਫੋਨ ਕਰਿਆ ਜੀ। ਉਦੋਂ ਬਾਅਦ ਉਹ ਪੰਡਤਾਂ ਦੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲੇ, ਹਾਂ, ਬੇਟੇ ਦੇ ਫੋਨ 'ਤੇ।
ਬੇਟੇ ਦੇ ਫੋਨ? ਠੀਕ।
ਹਾਂ ਜੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਜੀ। ਹਾਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਅਸੀਂ ਮੰਗ ਕਰਨੇ, ਦੇਖੋ ਜੀ, ਮੇਰੀ ਮੇਰਾ ਇਕੱਲਾ ਬੇਟਾ ਦੀ ਜੀ, ਮੈਂ ਇਕੱਲਾ ਬੇਟਾ ਜੀ, ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋਰ ਕੀ ਮੈਂ ਜਾਣਾ ਜੀ, ਮੇਰਾ ਘਰ ਖਾਲੀ ਹੋ ਗਿਆ ਯਾਰ। ਕਿੱਥੇ ਮੇਰੇ ਖੁਸ਼ੀ ਹੈ ਜੀ, ਇਹਦੀ ਮੇਰੇ ਗਮੀਆਂ ਹੋ ਗਈਆਂ ਜੀ ਅੱਜ ਅੱਜ ਅੱਜੇ ਗਮੀਆਂ ਹੋ ਗਈਆਂ ਜੀ ਮੇਰੇ ਨਾਲ। ਕੋਈ ਕੱਚ ਨਹੀਂ ਛੱਡੀ ਜੀ ਉਹਨਾਂ ਨੇ ਬਾਜੀ। ਸਾਨੂੰ ਉਹ ਹੋਰ ਨਹੀਂ, ਸਾਨੂੰ ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਨਿਕਲਣਾ ਚਾਹੀਦਾ ਜੀ। ਉੱਦਾਂ ਜਿਹੜਾ ਹੋ ਗਿਆ ਇਹ ਜ਼ਿਆਦਾ ਸਾਨੂੰ ਬਲੈਰੋ ਗੱਡੀ ਵਾਲੇ ਦੇ ਸ਼ੱਕ ਆ ਜੀ, ਜਾਂ ਕਿਹੜਾ ਕਾਲਾ ਜੀ ਇੱਕ ਸਾਡੇ ਪਿੰਡ ਦਾ ਜੀ, ਭਣਤਾ ਦਾ ਮੁੰਡਾ ਜੀ ਉਹ। ਠੀਕ ਹੈ। ਨਹੀਂ ਮੈਂ ਤੁਹਾਨੂੰ ਉਹੀ ਕਹਿਣਾ, ਆਪਾਂ ਵੀ ਕਹੀਏ ਕਿਸੇ ਦੇ ਝੂਠਾ ਇਲਜ਼ਾਮ ਨਹੀਂ ਲਾਉਣਾ, ਜੋ ਇਨਸਾਫ 'ਚ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ। ਮੇਰਾ ਅੱਜ ਘਰ ਖਾਲੀ ਹੋ ਗਿਆ ਜੀ। ਦੇਖੋ ਜੀ, ਅੱਜ ਮੈਨੇ ਨੂੰਹ ਲੈ ਕੇ ਆਉਣੀ ਤੇ ਆਪਦੀ, ਸਾਡੇ ਕੱਪੜੇ ਧੋਤੇ ਪ੍ਰੈਸ ਕਰੇ ਕਰਾਏ ਰਹੇ ਜੀ ਇੱਕ। ਹੁਣ ਦੱਸੋ ਐਦੂ ਐਦੂ ਵੱਧ ਰੱਬ ਨੇ ਮੇਰੇ ਨਾਲ ਕੀ ਕਰੇ, ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ? ਕੀ ਮੈਂ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ, ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਨੇ। ਹਾਂ, ਮੈਂ ਤੁਹਾਨੂੰ ਦੱਸਾਂ ਜੀ ਗੱਲ, ਮੇਰੇ ਨਾਲ ਬਹੁਤ ਲੋਕਾਂ ਨੇ ਮਾੜਾ ਕਰਿਆ, ਆਪਾਂ ਨੇ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ ਅੱਜ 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 ਤੱਕ।
ਅਸੀਂ ਜੀ ਜਦੋਂ ਗੁਰਦੁਆਰਾ ਸਾਹਿਬ ਮਾਤਾ ਜੀ ਸਵੇਰੇ ਜਾ ਰਹੇ ਸੀ, ਉਦੋਂ ਦੇਖਿਆ ਵੀ ਕੋਈ ਡੈੱਡ ਬੋਡੀ ਪਈ ਹੈ। ਫਿਰ ਅਸੀਂ ਨੇ ਚਾਰ ਪੰਜ ਬੰਦੇ ਇਕੱਠੇ ਕਰੇ, ਸਰਪੰਚ ਬੁਲਾਏ ਆ। ਫਿਰ ਅਸੀਂ ਜੋ ਦੇਖਿਆ ਵੀ ਇਹ ਤਾਂ ਸਾਡੇ ਮੁੰਡਾ ਦੀਪੂ ਆ। ਫਿਰ ਅਸੀਂ ਘਰ ਦੇ ਸਾਰਿਆਂ ਘਰੋਂ ਬੁਲਾ ਕੇ ਲੈ ਕੇ ਆਏ, ਫਿਰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ।
ਕੰਡੀਸ਼ਨ ਕਿਸ ਤਰ੍ਹਾਂ ਦੀ ਕੰਡੀਸ਼ਨ ਕਿਸ ਤਰ੍ਹਾਂ?
ਕੀ ਲੱਗਦਾ ਸੀ ਕਿ ਕਿਸ ਤਰ੍ਹਾਂ?
ਕੰਡੀਸ਼ਨ ਜਮੀ ਡੈੱਡ ਵਰਗੀ ਸੀ ਜੀ ਉਦੋਂ, ਕਿਉਂਕਿ ਠੰਡਾ ਬੈੱਡ ਨਹੀਂ ਬਸ ਸੀ।
ਕੋਈ ਨਿਸ਼ਾਨ ਮੂੰਹ ਤੇ?
ਨਿਸ਼ਾਨ ਹਜੇ ਫਿਲਹਾਲ ਨਿਸ਼ਾਨ ਕੋਈ ਨਹੀਂ ਸੀ ਜੀ।
ਨਾਲ ਦੇ ਹਸਪੀਟਲ ਲਿਆਂਦਾ, ਉਸ ਤੋਂ ਬਾਅਦ ਹੁਣ ਇੱਥੇ ਹਸਪੀਟਲ 'ਚ ਨੇ।
ਕੀ ਕੰਮ ਕੀ ਕਰਦਾ ਸੀ ਲੜਕਾ?
ਕੰਮ ਉਹ ਦੱਤ ਦੇ ਲੱਗਿਆ ਹੋਇਆ ਸੀ ਨਾ।
ਅੱਛਾ, ਗਾਰਮੈਂਟਸ ਦੀ ਦੁਕਾਨ।
ਹਾਂ, ਗਾਰਮੈਂਟਸ ਦਾ ਜੀ।
ਕਿੰਨੀ ਕੁ ਉਮਰ?
ਉਹਦੀ ਉਮਰ ਹਜੇ ਹੈਗੀ ਆ ਮੈਨੂੰ ਸਾਰੀ ਪੱਚੀ ਪੱਚੀ ਸਾਲ ਦੀ ਉਮਰ ਹੈ ਜੀ ਸਾਰੀ। ਅਜੇ ਪਰਸੋਂ ਵਿਆਹ ਹੋਇਆ ਸੀ। ਹਾਂ ਇਹ ਬਸ।
ਇਹ ਤਾਂ ਚੌ ਮਹੀਨੇ ਪੂਰੇ ਹੋਏ ਸੀ ਪਰਿਵਾਰ ਦੀ ਕਿੰਨੀ?
ਉਹੀ ਹਾਂ ਜੀ, ਹਾਂ, ਇੱਕ ਦਿਨ ਹੀ ਹੋਇਆ ਸੀ ਹਜੇ ਜੀ, ਇੱਕ ਦੂਜੇ ਦਿਨ ਹੀ।
ਕੱਲ ਫੇਰੇ ਪਾਣੀ
ਹਾਂ, ਇੱਥੇ ਤਾਂ ਖੁਸ਼ੀਆਂ ਦੀਆਂ ਗੱਡੀਆਂ ਖੜੀਆਂ ਸੀ, ਅੱਜ ਇੱਥੇ ਗਮੀ ਵਾਲੀਆਂ ਗੱਡੀਆਂ ਖੜੀਆਂ ਨੇ ਸਾਰੀ।
ਬਾਈ ਤਰੀਕ ਦੀ ਬਰਾਤ ਸੀਗੀ।
ਹਾਂਜੀ।
ਬਹੁਤ ਅਫਸੋਸ ਵਾਲਾ, ਸਾਰਾ ਪਿੰਡ ਅਫਸੋਸ ਤੇ ਉਹ ਖੜਾ ਜਿੱਥੇ ਸਾਰਿਆਂ ਨੇ ਦੇਖ ਰਹੇ ਨੇ ਕੀ ਹੋਇਆ ਨਾ, ਇਹੋ ਜਿਹਾ ਕਦੇ ਪਿੰਡ 'ਚ ਕਦੇ ਹੋਇਆ ਜੀ ਇਹ ਕੁਛ ਜਿਹੜਾ ਹੁਣ ਦੇਖਣ ਨੂੰ ਮਿਲਿਆ ਜੀ।
ਆਈ ਸੀਗੀ। ਸੰਦੀਪ ਬਾਵਾ ਨਾਂ ਦਾ ਨੌਜਵਾਨ ਹੈ, ਪਿੰਡ ਚੌਧਰੀ ਮਾਜਰੇ ਦਾ। ਕੱਲ੍ਹ ਸ਼ਾਮ ਨੂੰ ਘਰੋਂ ਗਿਆ ਸੀ, ਪਰਿਵਾਰ ਦੇ ਦੱਸਣ ਮੁਤਾਬਕ ਨਹੀਂ ਵਾਪਸ ਆਇਆ। ਸਵੇਰੇ ਉਹਦੀ ਡੈੱਡ ਬੋਡੀ ਮਿਲੀ ਹੈ ਔਰ ਮੁੱਢਲੀ ਜਿਹੜੀ ਪੜਤਾਲ ਕੀਤੀ ਹੈ, ਤਫਤੀਸ਼ ਕੀਤੀ ਹੈ, ਉਹਦੇ ਵਿੱਚ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਕੋਈ ਸ਼ੱਕੀ ਚੀਜ਼ ਨਹੀਂ ਸਾਨੂੰ ਦਿਖੀ। ਫਿਰ ਵੀ ਉਹਦਾ ਪੋਸਟਮਾਰਟਮ ਕਰਾਇਆ ਗਿਆ। ਪੋਸਟਮਾਰਟਮ ਕਰਵਾ ਕੇ ਕਾਜ਼ ਆਫ ਡੈਥ, ਮੌਤ ਦੇ ਕਾਰਨ ਦਾ ਪਤਾ ਲਾਇਆ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਮੈਰਿਜ ਦੀ ਹੋਈ ਕਿੰਨੇ ਕੁ ਟਾਈਮ ਹੋਈ?
ਮੈਰਿਜ ਹੁਣੀ ਕਹਿੰਦੇ ਜੀ ਹੋਈ ਹੈ ਬਾਈ ਤਰੀਕ ਨੂੰ, ਦੋ ਤਿੰਨ ਦਿਨ ਪਹਿਲਾਂ ਹੀ ਮੈਰਿਜ ਹੋਈ ਸੀ ਉਹਦੀ। ਹਾਂਜੀ।
ਪਰਿਵਾਰ ਦਾ ਕੋਈ ਸ਼ੱਕ ਹੈ ਨਹੀਂ ਜਿਵੇਂ ਕਹਿ ਰਹੇ ਬਲੈਰੋ ਗੱਡੀ ਤੇ ਕੋਈ?
ਪਰਿਵਾਰ ਹਾਂਜੀ ਸ਼ੱਕ ਕਰ ਰਿਹਾ ਹੈ, ਕੋਈ ਪਿੰਡ ਦਾ ਮੁੰਡਾ ਉਹ 'ਤੇ ਵੀ ਸ਼ੱਕ ਕਰ ਰਿਹਾ, ਕੋਈ ਗੱਡੀ ਦਾ ਵੀ ਜ਼ਿਕਰ ਕੀਤਾ, ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰ ਰਹੇ ਹਾਂ ਔਰ ਉਹ ਤੋਂ ਇਲਾਵਾ ਪੋਸਟਮਾਰਟਮ ਤੋਂ ਉੱਥੋਂ ਕਲੀਅਰ ਹੋ ਜਾਣਾ ਵੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਜਿਹੜੀ ਉਹਦੀ ਮੌਤ ਹੋਈ ਹੈ, ਉਹ ਤੋਂ ਜਿਹੜਾ ਹੈਗਾ ਸਪਸ਼ਟ ਹੋ ਜਾਏਗਾ।
ਕਿੰਨੇ ਸਾਲਾਂ ਦਾ ਸੀਗਾ ਤੇ ਕੀ ਕੰਮ ਕਰਦਾ?
ਇਹ ਚੌਵੀ ਪੱਚੀ ਸਾਲ ਦਾ ਹੈਗਾ ਮੁੰਡਾ, ਕੱਪੜੇ ਦੀ ਦੁਕਾਨ 'ਤੇ ਇੱਥੇ ਨਾਭੇ ਲੱਗਿਆ ਹੋਇਆ ਸੀਗਾ, ਉੱਥੇ ਜਿਹੜਾ ਹੈਗਾ ਆਪਣਾ ਨੌਕਰੀ ਕਰਦਾ ਸੀ।
ਫਰਦਰ ਹੁਣ ਕੀ ਕਾਰਵਾਈ ਕੀਤੀ?
ਫਰਦਰ ਉਹਦਾ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਨੇ ਜੀ, ਬਿਆਨ ਲਿਖ ਕੇ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਰਿਪੋਰਟ ਦੀ ਵੇਟ ਕਰਾਂਗੇ ਔਰ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।